ਉਹ ਮਾਰਿਓ ਨਾ, ਮਾਰਿਓ ਨਾ, ਨਾ ਮਾਰਿਓ, ਜਾਣ ਦੋ, ਜਾਣ ਦੋ ਯਾਰ। ਲੈ ਵੀ ਅੱਜ ਪਾਵਾਂਗੇ ਨਵਾਂ ਕੋਟ, ਕੋਟ ਹੀ ਕਹਿੰਦੇ ਵੈਸੇ ਇਹਨੂੰ ਜੀ। ਕਿੱਦਾਂ ਫਿਰ ਲੁੱਕ ਆਪਣੀ ਘੈਂਟ ਹੈ? ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਹ ਕੋਟ ਪਾ ਲਿਆ ਵਾ। ਮੈਨੂੰ ਐਂ ਲੱਗ ਰਿਹਾ ਜਿੱਦਾਂ ਥੋੜ੍ਹਾ ਥੋੜ੍ਹਾ ਲੂਜ਼ ਹੁੰਦਾ ਹੈ, ਪਰ ਤੁਸੀਂ ਦੱਸਿਓ ਵੀ ਠੀਕ ਲੱਗ ਰਿਹਾ ਹੈ ਪਾਇਆ ਹੋਇਆ। ਤੇ ਨਾਲ ਜੀਨ ਤੇ ਆਪਣੀ ਨੂੰ ਚਾਹੀਦੀ ਸੀ ਤਾਂ ਫਾਰਮਲ ਦੀ ਪੈਂਟ, ਪਰ ਹੁਣ ਗੁਜ਼ਾਰਾ ਕਰ ਲਿਆ, ਇਹ ਪਾ ਲਿਆ, ਕੋਈ ਚੱਕਰ ਵਾਲੀ ਗੱਲ ਨਹੀਂ ਆ। ਤੇ ਹੁਣ ਚੱਲੇ ਆ ਸੰਦੀਪ ਨੂੰ ਲਿਆਉਣ ਵਾਸਤੇ, ਨਾਲੇ ਹਰਮਨ ਨੂੰ ਥੋੜ੍ਹਾ ਜਿਹਾ ਕੰਮ ਆ ਵੀ ਇੱਕ ਦੁਕਾਨ ਤੇ ਜਾਣਾ ਟੈਟੂ ਵਾਲੀ ਤੇ, ਨਾਲੇ ਡੈਡੀ ਜੀ ਨੂੰ ਦੇਵਾਂਗੇ ਰੋਟੀ। ਮੰਮੀ ਹੁਣਾਂ ਨੇ ਕਰਤੀ ਆ ਪੈਕ ਰੋਟੀ, ਜਿਹੜੀ ਰੋਟੀ ਕਰਤੀ ਪੈਕ। ਚਲੋ ਫਿਰ ਮੈਨੂੰ ਭੁਲੇਖਾ ਲੱਗਾ ਗੱਡੀ ਨੂੰ ਮੈਂ ਗੁਰਦੁਆਰੇ ਲਾਗੇ ਲਾ ਕੇ ਆਇਆ, ਲੈ ਆਵਾਂ ਉਹਨੇ ਚਿਰ ਹੈ ਘੁਮਾ ਲਿਆਉਂਦਾ ਨਾ। ਚਲੋ ਚੱਲੀਏ। ਅੱਜ ਤਾਂ ਮੁੰਡਾ ਪੂਰਾ ਜੈਂਟਲਮੈਨ ਲੱਗ ਰਿਹਾ, ਜੈਂਟਲਮੈਨ। ਵੇਲੇ ਜਿਹਨੇ ਕਦੀ ਕਤਾਈ ਕੋਈ ਚੀਜ਼ ਲੈਣੀ ਉਹਨੂੰ ਕਿੰਨੀ ਖੁਸ਼ੀ ਹੁੰਦੀ ਆ। ਆਪਣੀ ਰਾਣੀ ਅਜੇ ਲਿਸ਼ਕਣ ਡਈ ਆ, ਮੁੜ ਕੇ ਬਣ ਜਾਣਾ ਇਹਨੇ ਬੇਕਾਰ ਰਾਣੀ, ਅਜੇ ਕੱਲੀ ਰਾਣੀ ਆ ਕਿਉਂਕਿ ਸਾਫ਼ ਹੈ ਅਜੇ। ਬੈਠੋ ਉਸਤਾਦ ਜੀ। ਆ ਗਈ ਸਾਬਣ ਵੀ ਨਾਲ ਲਿਆ।
ਸਾਬਣ ਦੁਕਾਨ ਬੰਦ ਵਾ। ਮੈਂ ਕਿਹਾ ਪੰਜਾਂ ਵਾਲੀ ਸਾਬਣ ਦੀ ਟਿੱਕੀ ਦੇ ਜਾ, ਇਹ ਚੰਗੀ ਤਰ੍ਹਾਂ ਮਿਲ ਜਾਣੀ।
ਉੱਥੇ ਹੀ, ਉੱਥੇ ਉੱਥੇ ਮਿਲ ਜਾਣੀ ਆ ਉੱਥੋਂ, ਹਾਂ ਉੱਥੇ ਦੁਕਾਨ ਹੈਗੀ। ਚੱਲੀਏ, ਚਲੋ ਬੈਲਟ ਲਾ ਲਓ ਫਿਰ। ਇੱਥੇ ਆਏ ਆ ਰੋਟੀ ਦੇਣ ਵਾਸਤੇ ਡੈਡੀ ਜੀ ਨੂੰ। ਬੜੀ ਗੰਦੀ ਕੱਲ੍ਹ ਪਰਸੋਂ ਜੇ ਗੱਡੀ ਇੱਥੇ ਬੜਾ ਘੱਟਾ ਪਿਆ ਸੀ, ਬਹੁਤ ਜ਼ਿਆਦਾ ਮਿੱਟੀ ਮਿੱਟੀ ਹੋਈ ਪਈ। ਹੁਣ ਥੋੜ੍ਹਾ ਠੀਕ ਆ। ਹਾਂ, ਅਜੇ ਵੀ ਤਾਂ ਇਹ ਦਾਗ ਜਿਹੇ ਲੱਥੇ, ਪੀਲੀ ਪੀਲੀ ਜਿਹੀ ਲੱਗਦੀ ਗੱਡੀ ਹੋ ਗਈ ਜਿੱਦਾਂ, ਦਾਗ ਅਜੇ ਬਹੁਤ ਹੈ। ਚਲੋ ਕੋਈ ਨਹੀਂ, ਲੱਥ ਜਾਣ ਦਾਗ ਲੱਥ ਗਏ ਕਿ ਬਸ ਜਿਹੜੇ ਲੱਥਣੇ ਬਸ। ਆਹ ਪਿੱਲਰ ਪਿੱਲਰ ਜਿਹੜਾ ਭਰਨਾ, ਇਹਦਾ ਕਰਕੇ ਲੈਂਟਰ ਜਿਹੜਾ ਇਹ ਰੁਕ ਗਿਆ। ਇਹ ਕੱਲ੍ਹ ਉਹ ਜਿਹੜਾ ਇਹ ਸ਼ਟਰਿੰਗ ਵਾਲੇ ਉਹ ਸਾਈ ਲੈ ਕੇ ਤੇ ਉਹ ਕਹਿੰਦੇ ਇੱਥੇ ਭਾਜੀ ਪਿੱਲਰ ਭਰਨਾ ਪੈਣਾ ਹੈ, ਲੈਂਟਰ ਫੇਰ ਪੈਣਾ ਹੈ।
ਆਹ ਕੀ ਬੰਨੇ।
ਜੇ ਤੇ ਪਿੱਲਰ ਸੁੱਕ ਗਿਆ ਫਿਰ ਤੇ ਭਲਕੇ ਕੰਮ ਜਿਹੜਾ ਨਹੀਂ ਆ ਬਣ ਜੂਗਾ ਲੈਂਟਰ ਦਾ। ਡੈਡੀ ਤੇ ਉਹ ਡੇ ਉੱਪਰ ਕੰਮ ਕਰਨ। ਇੱਥੇ ਹੁਣ ਮੈਂ ਕੱਥੂ ਨੰਗਲ ਰੁਕਿਆ ਵਾਂ ਤੇ ਲਵਲੀ ਹੁਣੀ ਵਿਆਹ ਆਏ ਸੀਗੇ ਆਪਣੇ ਇੱਥੇ ਕੱਥੂ ਨੰਗਲ, ਤੇ ਮੈਂ ਵੈਸੇ ਇਹਨੂੰ ਲਾ ਬੈਠਾ ਫੋਨ, ਮੈਂ ਕਿਹਾ ਮੈਂ ਚੱਲਿਆ ਅੰਮ੍ਰਿਤਸਰ, ਜੇ ਜਾਣਾ ਆ ਤੇ ਮੈਂ ਕਿਹਾ ਆ ਜਾਓ ਵੀ। ਤੇ ਕੱਥੂ ਨੰਗਲ ਆਏ, ਕਹਿੰਦੇ ਸਾਨੂੰ ਵੀ ਲੈ ਜਾਓ, ਕੋਈ ਗੱਲ ਨਹੀਂ। ਮੈਂ ਕਿਹਾ ਨਾਲ ਹੀ ਮੈਂ ਵਾਪਸ ਆ ਜਾਣਾ ਸ਼ਾਮੀ, ਤੇ ਮੈਂ ਕਿਹਾ ਵਾਪਸ ਵੀ ਆ ਜਾਓ ਮੇਰੇ ਨਾਲ ਹੀ। ਤੇ ਹੁਣ ਇੱਥੇ ਵਿਆਹ ਵੇਖਣ ਡੇ ਨੇ। ਇੱਧਰ ਗੁਰਦੁਆਰਾ ਸਾਹਿਬ ਵਾਲਾ ਗੁਰਦੁਆਰੇ ਦਾ ਰਸਤਾ ਜਾਂਦਾ ਸਿੱਧਾ, ਇੱਧਰ ਹੁਣ ਆਉਂਦੇ ਨੇ। ਉਹਦਾ ਹਸਬੈਂਡ ਵੀ ਨਾਲ ਹੀ ਆ ਰਾਜੂ, ਉਹ ਆਉਂਦੇ ਤੁਰੇ। ਵੇ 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 ਜੋੜੀ, ਧਿਆਨ ਨਾਲ ਧਿਆਨ ਨਾਲ, ਇੱਧਰ ਵੇਖ ਲਿਓ, ਥੱਲੇ ਨਾ ਆ ਜਾਓ ਕਦੇ। ਕੀ ਹਾਲ ਜੇ?
ਇੰਨੇ ਜ਼ਿਆਦਾ ਭਾਰੇ ਲਫਾਫੇ।
ਹੋਰ ਬਾਊ ਜੀ ਠੀਕ ਠਾਕ?
ਹਾਂਜੀ, ਵਧੀਆ, ਤੁਸੀਂ ਸੁਣਾਓ?
ਬਸ ਵਧੀਆ।
ਠੀਕ ਠਾਕ ਵਧੀਆ। ਵੇਖ ਲਾ ਮੈਂ ਫੋਨ ਲਾ ਲਿਆ, ਮੈਂ ਕਿਹਾ ਵੀ ਮੈਂ ਮੈਂ ਲਾਵਾਂ ਫੋਨ ਤੇ ਮੈਂ
ਅੰਦਰ ਟਾਵਰ
ਵਧੀਆ ਕੀਤਾ ਕਿ ਨਾਲ ਅਸੀਂ ਵੀ ਹੋ
ਕਿਹਾ ਨਾਲ ਲੈ ਚੱਲਦੇ
ਆਵਾਜ਼ ਨਹੀਂ ਆਉਣੀ।
ਆਵਾਂਗੇ।
ਹੈਂ।
ਵਧੀਆ ਕੀਤਾ ਕਿ ਅਸੀਂ ਵੀ ਹੋ
ਆਵਾਂਗੀ।
ਹਾਂ ਚਲੋ ਚੱਲੀਏ ਫਿਰ।
ਹੋਰ
ਚਲੋ।
ਪਹੁੰਚ ਗਏ ਅੰਮ੍ਰਿਤਸਰ ਆਪਾਂ। ਅਜੀ ਮੁਲਾਜ਼ਮ ਸਾਹਿਬ ਨੇ ਕਿਹਾ ਤਾਂ ਵੀ ਰੁਕ ਜਾਓ ਘੜੀ, ਬਾਕੀ ਉਧਰਲੀਆਂ ਗੱਡੀਆਂ ਲੰਘ ਲੈਣ ਦੋ। ਇਹ ਆਈ ਲਵ ਸੁਲਤਾਨਵਿੰਡ ਹਨਾ।
ਸੁਲਤਾਨ ਸੁਲਤਾਨ
ਹਾਂ ਇਹ ਰਸ਼ ਤਾਂ ਪਿਆ ਹੋਇਆ ਵਾ, ਸ਼ਹੀਦਾਂ ਸਾਹਿਬ ਅੱਜ ਚੁਪਹਿਰਾ ਹੁੰਦਾ, ਤੁਹਾਨੂੰ ਪਤਾ ਹੀ ਨਾ ਐਤਵਾਰ ਦੇ ਐਤਵਾਰ, ਤੇ ਤਾਂ ਕਰਕੇ ਉਧਰ ਸਾਈਡ ਵੀ ਰੁਕਿਆ ਹੋਇਆ ਵਾ, ਕਿਉਂਕਿ ਇਹ ਵੀ ਰੋਡ ਪੈ ਜਾਂਦਾ ਉਧਰ ਨੂੰ ਸ਼ਹੀਦਾਂ ਸਾਹਿਬ ਵੱਲ ਨੂੰ ਤੇ ਇਹ ਵੀ ਪੈ ਜਾਂਦਾ ਉੱਪਰ ਨੂੰ ਘੁੰਮ ਕੇ। ਲਵਲੀ ਕਹਿੰਦੀ ਮੈਂ ਪਹਿਲੀ ਵਾਰੀ ਜਾਣਾ ਵੱਡੀ ਦੀਦੀ ਹੁਣਾਂ ਵੱਲ, ਤੇ ਆ ਇੱਥੋਂ ਕਹਿੰਦੀ ਕਿੰਨੂ ਲੈ ਜਾਈਏ। ਮੈਂ ਕਿਹਾ ਵੀਰ ਹੁਣਾਂ ਨੂੰ ਕਹਿਣਾ ਵੀ ਨੱਪ ਨੱਪ ਕੇ ਨਾ, ਨੱਪ ਨੱਪ ਕੇ ਕਿੰਨੂ ਪਾ ਦਿਓ ਘੁੱਟ ਘੁੱਟ ਕੇ ਜਰਾ, ਹੈਂ ਜੂਸ ਕੱਢ ਕੇ ਪਵਾ ਲਈਏ ਕੱਲਾ ਗੁੱਦਾ ਜਿਹਾ। ਹਾਂਜੀ ਇਹ ਕੀ ਕਿੰਨੂ ਜੇ ਕਿ ਸੰਤਰੇ?
ਸੰਤਰੇ ਕਹਾਂ ਹੈ, ਕਿੰਨੂ ਹੈ?
ਇਹ ਕਿੰਨੂ ਹੈ। ਠੀਕ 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 ਹੈ, ਚਲੋ ਕਰ ਦੋ। ਇਰਾਦਾ ਹੋ ਗਿਆ ਚੇਂਜ। ਰਾਜੂ ਭਾਜੀ ਹੁਣੀ ਕਹਿੰਦੇ ਨੇ ਵੀ ਮਠਿਆਈ ਲੈ ਜਾਈਓ ਜ਼ਿਆਦਾ ਵਧੀਆ ਆ। ਇਹਨਾਂ ਨੂੰ ਕਹੀਏ ਇੱਕ ਇੱਕ ਸਾਰ ਇੰਨਾ ਨਾ ਸਾਰਿਆਂ 'ਚ ਪਾ ਦਿਓ ਥੋੜਾ ਥੋੜਾ। ਹੈਂ ਨਹੀਂ ਨਹੀਂ ਉਹ ਉਹ ਉਹਨਾਂ ਨੇ ਖਾਣੇ ਨਹੀਂ, ਮੈਨੂੰ ਪਤਾ ਵੱਡੀ ਦੀਦੀ ਹੁਣੀ ਚਿੱਟੇ ਰਸਗੁੱਲੇ ਖਾਂਦੇ ਇਹੋ ਹੀ ਬਸ, ਇਹ ਕਰਾ ਲਾ ਬਸ ਸਭ ਨੂੰ ਵਧੀਆ। ਆ ਜਾਓ ਭਾਜੀ। ਹੂੰ ਭਾਜੀ ਹੁਣ ਲੱਗਦਾ ਪੈਸੇ ਜ਼ਿਆਦਾ ਵੱਟ ਲਏ ਉਹਨੇ ਡੇ।
ਵਧੀਆ ਬਸ ਠੀਕ ਠਾਕ। ਅੰਦਰ ਦੀਦੀ ਆ ਜਾਓ ਅੰਦਰ।
ਉਹ ਲੈ ਬੜੇ ਜੋਰਾਂ ਸ਼ੋਰਾਂ 'ਚ ਤਿਆਰੀਆਂ ਚੱਲ ਰਹੀਆਂ ਨੇ। ਕੀ ਹਾਲ ਜੇ?
ਲਵਲੀ ਆਈ ਆ।
ਕੀ ਆਂਦਾ ਹੁੰਦਾ ਫਿਰ ਲਵਲੀ?
ਫੇਰ ਲਵਲੀ ਕਹਿੰਦਾ ਹੈ।
ਫੇਰ ਲਵਲੀ।
ਹਾਂ ਹੁਣ ਰਾਜੂ ਵੀਰ ਫਿਰ ਰੈਂਸਮ ਲਾਉਂਦਾ, ਹੁਣ ਫਿਰ ਰੈਂਸਮ ਲਾਉਂਦਾ।
ਵਿਆਹ ਵੇਖਣ ਆਏ ਸੀ? ਹਾਂਜੀ। ਅੱਛਾ, ਮੈਂ ਕਿਹਾ ਚੱਲ ਗਿਆ ਏ।
ਤੇ ਰਾਜ ਦੇ ਫੋਨ ਕਰਨ ਫਿਰ।
ਮੈਂ ਸਪੈਸ਼ਲ ਮੈਂ ਸਪੈਸ਼ਲ ਕਹਿੰਦੀ ਉਹ ਦੂਜੀ ਬਰਫੀ ਲੈ ਲਈਏ।
ਅੱਛਾ,
ਉਹ ਮੈਂ ਕਿਹਾ ਮਹਿੰਗੀ ਲੈਣ ਦਾ ਨਹੀਂ ਫਾਇਦਾ, ਕੰਮ ਤੁਹਾਡਾ ਸਸਤੇ 'ਚ ਸਰਨਾ, ਰੁਕੋ ਤੁਸੀਂ। ਮੈਂ ਕਿਹਾ ਮੈਂ ਰਸਗੁੱਲੇ ਚਿੱਟੇ, ਮੈਂ ਚਿੱਟੇ ਰਸਗੁੱਲੇ ਖਾਂਦੇ ਆ ਵੀ, ਤੇ ਮੈਂ ਕਿਹਾ ਵੀ ਮੈਂ ਵੀ ਉਹ ਪਈ ਰਹਿ ਜਾਣੀ, ਫਾਇਦਾ ਕੋਈ ਨਹੀਂ ਹੋਣਾ ਵੀ।
ਰਸਗੁੱਲੇ ਵੀ ਚਮਚਮ। ਆਹ ਰਸਗੁੱਲੇ ਕਹਿੰਦੇ ਫੇਵਰੇਟ ਆ। ਆਹੋ, ਅਸੀਂ ਉਹੀ ਖਾਂਦੇ ਆ ਨਾ। ਇਹ ਵੀ ਬਰਫੀ ਲਿਆਉਂਦਾ ਹੁੰਦਾ ਸੀ ਨਾ, ਤੇ ਅਸੀਂ ਇਹਨੂੰ ਮਨਾ ਕਰਤਾ ਆਪ ਹੀ ਵੀ ਖਾਂਦਾ ਨਹੀਂ ਕੋਈ ਵੀ, ਤੇ ਬੱਚੇ ਖਾਂਦੇ ਖੁਸ਼ ਹੋ ਗਏ, ਤੇ ਮੈਂ ਉਹੀ ਲਿਆਇਆ ਕਰ ਜੋ ਸਾਨੂੰ ਹੈਗਾ।
ਹਾਂ, ਜਿਹੜੀ ਚੀਜ਼ ਖਾਂਦਾ ਨਹੀਂ ਕੋਈ ਤੇ।
ਬਿਲਕੁਲ।
ਆਹੋ।
ਇਹ ਵੀ ਗਿਆ
ਕਿਉਂ ਅੱਜ ਵੀ ਫੱਬਦਾ ਨਹੀਂ ਮੁੰਡਾ ਕਿ ਨਹੀਂ?
ਪੂਰਾ ਕੇ ਹੋਰ ਉਹ ਮੁੰਡਾ ਉਂਝ ਵੀ ਫੱਬਦਾ ਹੀ ਹੈ ਕਿ ਮੁੰਡਾ ਕਿਉਂ ਨਹੀਂ ਫੱਬਦਾ?
ਕਹਿ ਫੱਬਦਾ, ਉਹਨੇ ਰਿਸ਼ਤਾ ਕੀਤਾ ਸੀ ਕਿ ਨਹੀਂ ਵੀ?
ਤੇ ਹੋਰ ਤੇ ਹੋਰ।
ਬਸ ਮੁੰਡਾ ਕਹਿੰਦਾ ਟੈਟੂ ਬਣਾਉਣਾ ਆ। ਇਹ ਕਿਹੜਾ ਰੋਡ ਆ? ਸੁਲਤਾਨਵਿੰਡ ਰੋਡ।
ਰੋਡ।
ਆ ਜਾਓ ਚਲੋ ਜੀ। ਪ੍ਰਿੰਸ ਟੈਟੂ ਬਾਈ ਦਾ ਨਾਂ ਆ ਹਨਾ, ਪ੍ਰਿੰਸ ਆ ਵੈਸੇ ਨਾਂ।
Prince ink tattoo.
ਚੱਲ ਚੱਲ ਆਈ ਆਈ ਇੱਧਰ ਆ ਲੈ। ਵਾਹ ਗਲੀ ਜਿਹਦੇ ਵਿੱਚ ਵੜ ਜਾਣਾ। ਟੈਟੂ ਵਾਲੇ ਦੇ ਨਾਲ ਤੇ ਗੱਲਬਾਤ ਕਰ ਰਹੇ ਆ, ਤੇ ਬਾਕੀ ਹੁਣ ਸਾਈਜ਼ ਉਹਨੇ ਦੇਖ ਲਿਆ ਵਾ ਬਾਂਹ ਤੇ ਕਿੰਨਾ ਕੁ ਟੈਟੂ ਬਣਨਾ ਆ, ਤੇ ਬਾਕੀ ਫੋਨ ਤੇ ਗੱਲ ਕਰ ਲਾਂਗੇ ਉਹਦੇ ਨਾਲ। ਤੇ ਹੁਣ ਚੱਲੇ ਆ ਮੰਮੀ ਹੁਣਾਂ ਵੱਲ, ਉਧਰੋਂ ਦਸ ਮਿੰਟ ਹੋ ਕੇ, ਕਿਉਂਕਿ ਮੰਮੀ ਹੁਣਾਂ ਦਾ ਨਾ ਨਵੇਂ ਘਰ ਲੈਣ ਦੀ ਸਲਾਹ ਬਣ ਰਹੀ ਆ ਉੱਧਰ, ਤੇ ਉੱਧਰ ਕਹਿੰਦੇ ਆ ਵੀ ਆ ਆਪਾਂ ਦੇਖਿਆ ਕਿ ਕਲੋਨੀ ਦੇ ਵਿੱਚ ਤੇ ਦੀਪ ਦੇਖ ਕੇ ਜਾ ਵੀ। ਤੇ ਮੈਂ ਕਿਹਾ ਚਲੋ ਯਾਰ ਜੇ ਅਗਲੇ ਕਹਿਣ ਡੇ ਆ ਤੇ ਫਿਰ ਜਾਣਾ ਚਾਹੀਦਾ, ਜੇ ਇੰਨਾ ਮਾਣ ਕਰਨ ਡੇ ਆ ਫਿਰ ਦੀਪ ਦੀਪ ਤੂੰ ਵੀ ਦੇਖ ਕੇ ਜਾ, ਤੇ ਫਿਰ ਜਾਣਾ ਚਾਹੀਦਾ ਆ। ਤੇ ਭਰਾ ਹੁਣੀ ਨਾਲ ਬੈਠੇ ਆ, ਪਾ ਤੇ ਲਿਆ ਵਾ ਬਾਈ ਨੇ ਦਾੜੀ ਖਿਲਾਰਤੀ ਮੇਰੀ ਹੈ ਜਿਹੜੀ ਥੋੜੀ ਜੀ।
ਉਹ ਤਾਂ ਉਹ ਸੋਹਣਿਆ ਤਾਂ ਆਏ ਨੀ ਮੇਰਾ ਪੁੱਤ, ਆਏ ਨੀ ਆ। ਸਤਿ ਸ਼੍ਰੀ ਅਕਾਲ। ਆਏ ਨੀ ਮੇਰਾ ਪੁੱਤ, ਆ ਸਤਿ ਸ਼੍ਰੀ ਅਕਾਲ। ਆਏ ਨੀ ਮੇਰਾ ਪੁੱਤ।
ਹਰਮਨ, ਤੂੰ ਨਹੀਂ ਜਾਣਾ?
ਨਾ।
ਚੱਲ ਪਾ।
ਹੋਰ ਸੁਣਾਓ, ਠੀਕ ਠਾਕ ਜੀ ਦੋਵੇਂ ਭੈਣਾਂ?
ਠੀਕ। ਬਹੁਤ ਵਧੀਆ।
ਇਹਨੇ ਟੋਪੀ ਬਦਲੀ ਨਹੀਂ ਉਦੋਂ ਦੀ?
ਨਵੀਂ ਤੇ ਲਿਆਂਦੀ ਹਲੀ, ਦੋ ਹਫ਼ਤੇ ਵੀ ਨਹੀਂ ਹੋਏ।
ਅਜੇ ਛੇ ਮਹੀਨੇ ਪਾਵਾਂਗੇ ਤੇ ਫੇਰ ਬਦਲਾਂਗੇ।
ਆਹੋ।
ਕਿਰਨ ਵਾਂਗੂ, ਕਿਰਨ ਤੇ ਹਰਗੁਣ ਇਕੱਠੀਆਂ ਬਦਲਦੀਆਂ ਟੋਪੀ ਜਦੋਂ ਬਦਲਣੀ ਹੋਵੇ। ਤੁਸੀਂ ਵਲੌਗ 'ਚ ਵੇਖਿਓ ਕਿਤੇ, ਮੈਂ ਹਰਗੁਣ ਤੇ ਕਿਰਨ ਸਾਡੀ ਜਿਹੜੀ ਇਕੱਠੀਆਂ ਟੋਪੀ ਬਦਲਦੀਆਂ ਨੇ, ਨਹੀਂ ਤੇ ਨਹੀਂ ਬਦਲਣੀ।
ਚਲੋ। ਸਲਾਹ ਚਲੋ ਫਿਰ।
ਸਲਾਹ ਕਰਦੀਆਂ। ਚਲੋ ਬਹੁ ਬਹਿ ਜਾਓ, ਬਹਿ ਜਾਓ।
ਬਈਏ, ਚਲੋ ਆਜੋ।
ਬੜੇ ਚਿਰਾਂ ਬਾਅਦ ਬੈਠੇ ਨੇ ਸੱਜਣ ਹੈ, ਬੜੇ ਚਿਰਾਂ ਬਾਅਦ ਬੈਠੇ ਮੈਂ ਸੱਜਣ ਸੱਜਣ ਸ- ਨਾ ਗੁਰੂਆ ਗੁਰੂਆ ਉਹਨਾਂ ਨਾਲ ਲੈ ਵੀ ਰੁੱਸਦੇ ਆ ਹੈਂ?
ਬਹਿ ਬਹਿ ਯਾਰ। ਸੱਜਣ ਰੁੱਸੇ ਸੀ। ਨਾ ਨਾ, ਅਸੀਂ ਨਹੀਂ ਰੁੱਸਦੇ।
ਉਹਨਾਂ ਆਖਣਾ ਬੁੜੀਆਂ ਤੇ ਰੁੱਸਦੀਆਂ ਵੇਖੀਆਂ, ਬੰਦੇ ਵੀ ਰੁੱਸਦੇ ਆ।
ਨਹੀਂ, ਆਪਾਂ ਨਹੀਂ ਰੁੱਸਦੇ ਵੀ।
ਆਪਾਂ ਨੀ ਵੀ ਰੁੱਸਦੇ। ਆਉਂਦੇ ਵੇਲੇ ਸ਼ੈਤਾਨੀ ਕਰਨ ਡਈ ਆਉਂਦੇ ਹੀ ਅਜੇ ਵੇ ਸਹੀ। ਅੱਗੇ ਨੇ ਵਾਈਪਰ ਚਲਾਤੇ ਆ।
ਅੱਗੇ ਦੇ ਦੇ।
ਥਾਂ ਵਿਹਲੀ ਆ ਲਓ।
ਚੱਲ ਚਲੋ ਚਲਾਓ ਗੱਡੀ, ਗੱਡੀ ਚਲਾਓ। ਸ਼ਾਬਾਸ਼ ਸ਼ਾਬਾਸ਼। ਓਵੇ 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 ਵੇ ਵਾਈਪਰ ਚਲਾਉਣ ਡਈ ਵੇ, ਕਿੱਡੀ ਢੀਠ ਆ ਬਈ ਕੁੜੀ।
ਹੈਲੋ, ਕਿੱਥੇ ਆ?
ਨਹੀਂ ਨਹੀਂ,
ਹਾਂਜੀ,
ਹੈ?
ਬੈਠਾ ਜਾਣਾ, ਬਹਿ ਨਾ, ਆਜੋ। ਜੇ ਬੈਠਾ ਜਾਣਾ ਫਿਰ ਠੀਕ।
ਹੁਣ ਲੈ ਲੈ
ਅੱਛਾ,
ਕੀ ਲੈਣਾ ਹੁਣ?
ਨਹੀਂ ਨਹੀਂ, ਆ
ਲੈ ਉਹ ਛੀਣ ਦਾ ਪਈ
ਬੱਸਾਂ ਕਹਿਣ ਡਿਆ ਇੱਥੇ ਸੀ ਇੱਥੇ ਹਲੇ ਇੱਥੋਂ ਬੱਸ ਨਹੀਂ ਮਿਲਣੀ ਸੀ ਹਲੇ।
ਉਹ ਵੀ ਨਹੀਂ ਹੈਗੇ ਤੇ ਉਹ ਵੀ ਨਹੀਂ। ਮੈਂ ਹੀ ਆ ਬਸ।
ਉਹ ਫਸ ਗਏ, ਉਹ ਫਸ ਗਏ, ਫਸ ਗਏ, ਫਸ ਗਏ।
ਇਹ ਮੇਰੇ ਕਰਕੇ ਫਸ।
ਚਲੋ ਵੀ।
ਮੈਂ ਕੱਲੀ ਨੇ ਸਾਰੀ ਸੀਟ ਮੱਲ ਲਈ।
ਬਣੀ ਗੱਲ, ਬਣ ਗਈ ਕਿ ਨਹੀਂ ਗੱਲ? ਉਹ ਵੇਖੋ, ਉਹ ਕਿੰਨੂ ਨਾ ਫੇਂ ਦਿਓ ਕਿਤੇ।
ਮੇਰੇ ਕੱਲੀ ਨੇ ਸਾਰੀ ਸੀਟ ਘੇਰੀ।
ਤੁਹਾਨੂੰ ਇੱਕ ਗੱਲ ਦੱਸਾਂ, ਹੁਣੇ ਕਹਿੰਦੇ, ਹੁਣੇ ਨਾ ਸਾਰੇ ਕਹਿੰਦੇ ਆਪਣੇ ਕੋਲ ਟਾਈਮ ਨਹੀਂ ਹੈਗਾ, ਆਪਣੇ ਕੋਲ ਆਇਆ ਨਹੀਂ ਜਾਣਾ, ਆਪਾਂ ਇਦਾਂ ਆ, ਆਪਾਂ ਉਦਾਂ।
ਲੱਗਣ ਡਿਆ ਵੀ ਅਸੀਂ ਘਰੇ ਆ ਆਉਣੇ ਆ ਤਾਂ ਮੈਂ
ਮਿੰਟੋ ਮਿੰਟੀ ਡੈਡੀ ਦਾ ਫੋਨ ਆਇਆ ਵੇ, ਐ ਫਸ ਗਏ ਕਿ ਨਹੀਂ ਐ?
ਵੀ ਸਾਡੇ ਦਾ ਡਰ ਬਹੁਤ ਜ਼ਿਆਦਾ ਸਾਨੂੰ ਸਾਰਿਆਂ ਨੂੰ।
ਬਿਲਕੁਲ ਬਿਲਕੁਲ। ਅਸਲ ਦੇ ਵਿੱਚ ਨਾ ਉੱਥੇ ਜ਼ਰੂਰੀ ਕੰਮ ਆ, ਅਸੀਂ ਉਹ ਕੰਮ ਚੱਲੇ ਬਹੁਤ ਜ਼ਿਆਦਾ ਜ਼ਰੂਰੀ, ਉਹ ਵੀ ਤੁਹਾਨੂੰ ਬਹੁਤ ਜਲਦੀ ਦੱਸਾਂਗੇ ਵੀ ਕਿਹੜੇ ਕੰਮ ਆਪਾਂ ਚੱਲੇ ਆ।
ਖੁਸ਼ਖਬਰੀ ਆ।
ਖੁਸ਼ਖਬਰੀ ਆ ਬਸ, ਇੰਨਾ ਕਹਿ ਦਿੰਦੇ ਆ, ਖੁਸ਼ਖਬਰੀ ਆ ਬਸ।
ਖੁਸ਼ਖਬਰੀ ਦਵਾਂਗੇ ਜਲਦੀ ਤੋਂ ਜਲਦੀ।
ਹਾਂ, ਕਿਉਂਕਿ ਓਨਾ ਚਿਰ ਖੁਸ਼ਖਬਰੀ ਨਹੀਂ ਦੇਣੀ ਚਾਹੀਦੀ ਜਿੰਨਾ ਚਿਰ ਉਹ ਚੀਜ਼ ਸਾਡੀ ਨਹੀਂ ਹੋ ਜਾਂਦੀ, ਕਿ ਨਹੀਂ? ਜਦੋਂ ਉਹ ਚੀਜ਼ ਸਾਡੀ ਹੈਗੀ ਫਿਰ ਤੁਹਾਨੂੰ ਜ਼ਰੂਰ ਦੱਸਾਂਗੇ, ਕਿ ਨਹੀਂ ਵੀ?
ਹਾਂ, ਬਿਲਕੁਲ ਬਿਲਕੁਲ।
ਹਾਂ, ਤੇ ਹੁਣ ਇੱਧਰ ਨਹਿਰ ਤੇ ਫਸੇ ਆ ਜਾਮ ਦੇ ਵਿੱਚ।
ਹਾਂ, ਆਉਂਦਾ ਬੜੀ ਜਲਦੀ।
ਡੈਡੀ ਨੇ ਇੱਕ ਵੀਡੀਓ ਬਣਾ ਕੇ ਨਾ ਭੇਜਿਆ, ਡੈਡੀ ਨਹਿਰ ਤੇ ਫਸੇ
ਤੇ ਉਹੀ ਆਖਣ ਡਈ ਆ ਕਿ ਉਹਨਾਂ ਨੇ ਕਹਿਣਾ ਹਜੇ ਤੱਕ ਆਏ ਨਹੀਂ।
ਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਡੈਡੀ, ਸਤਿ ਸ੍ਰੀ ਅਕਾਲ ਜੀ।
ਹਾਂਜੀ।
ਹੋਰ ਸੁਣਾਓ, ਠੀਕ ਠਾਕ ਜੀ? ਚੜ੍ਹਦੀ ਕਲਾ?
ਭਾਬੀ, ਸਤਿ ਸ਼੍ਰੀ ਅਕਾਲ।
ਚਲੋ ਵਧੀਆ ਜੀ।
ਬਾਜੂ ਵਧੀਆ, ਤੁਸੀਂ ਸੁਣਾਓ?
ਬਾਕੀ ਉਹ ਵੇਖ ਲਓ ਉਤਰਨ ਡੇ ਵੀ, ਇਹ ਬੜੇ ਹੈਗੇ।
ਤੈਨੂੰ ਇੱਕ ਮਿੰਟ।
ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ? ਠੀਕ ਠਾਕ? ਵਧੀਆ ਵਧੀਆ, ਤੁਸੀਂ ਸੁਣਾਓ?
ਆਪਣੀ ਜੇਬ ਚ ਪਾ ਲਓ।
ਅਸੀਂ ਆਏ ਮਿੱਟੀ ਵੇਖਣ ਇੱਧਰ ਲਾਲ।
ਆਪਣੀ ਜੇਬ ਚ ਪਾ ਲਓ। ਜਾਂ ਗੱਡੀ ਚ ਰੱਖ ਦੋ ਅਗਲੇ ਪਾਸੇ।
ਮੰਮੀ ਮੰਮੀ ਹੁਣੀ ਕਿੱਧਰ ਗਏ?
ਸਾਡੇ ਘਰੇ ਅੱਗੇ ਬੜੀਆਂ ਪਈਆਂ। ਮੰਮੀ ਡਿਊਟੀ ਟਾਈਮ ਹੋ ਗਿਆ ਸੀ ਨਾ, ਫਿਰ
ਬੜੇ ਚਲਾਕ ਜੀ।
ਚੱਲ ਇਧਰੋਂ ਹੀ ਆਇਓ, ਇਧਰੋਂ ਰੇਤ ਜੀ ਪਈ, ਇਧਰੋਂ ਆਇਓ ਪਿਛਲੀ ਗਲੀ।
ਉਹਨਾਂ ਨੂੰ ਦਿਖਾਤਾ ਵਾ। ਮੈਂ ਕਿਹਾ ਭਾਬੀ ਹੁਣ ਭਾਵੇਂ ਜਿੱਥੋਂ ਮਰਜ਼ੀ ਲਿਆਵੇ।
ਆ ਤੁਹਾਨੂੰ ਨਕਸ਼ਾ ਦਿਖਾਉਣਗੇ।
ਇਹ ਮੈਂ ਕਹਿੰਦਾ ਮਰਜ਼ੀ ਬਸ, ਇਹ- ਇਹਦੀ ਤੇ ਬਿਲਕੁਲ ਮਰਜ਼ੀ ਨਾ ਕਰਨੀ ਬਸ।
ਮੈਂ ਕਿਹਾ ਚੱਲ ਨਾਲ ਹੀ ਲੈ
ਇਹਦਾ ਕਰਕੇ ਅੱਗੇ ਕੰਮ ਖਰਾਬ ਹੋਇਆ ਵਾ, ਇਹਦਾ ਕਰਕੇ ਅੱਗੇ ਕੰਮ ਖਰਾਬ ਹੋਇਆ, ਇਹਦਾ ਕਰਕੇ।
ਹੈਂ ਇਹਦੀ ਜੂੜੀ ਵੇਖ। ਮੈਂ ਕਿਹਾ ਚੱਲ ਆ ਹੀ ਜਾਣਾ ਆਂਟੀ ਨੂੰ ਆਖਣਾ
ਆ ਹੀ ਜਾਣਾ
ਕ-
ਜਾਂਦੇ ਵੇਖ।
ਸਵੀਟੀ, ਰੁਕ ਜਾ।
ਓ ਰੁਕ ਜਾਓ, ਰੁਕ ਜਾਓ ਇੱਕ ਮਿੰਟ। ਓ ਵੱਡਿਓ ਕਾਲਿਓ, ਓਏ ਓਏ ਹੈ, ਇੱਕ ਮਿੰਟ ਰੁਕ ਜਾਓ। ਤੁਸੀਂ ਸੁਣ ਨਹੀਂ ਡੇ, ਸੁਣ ਨਹੀਂ ਡੇ ਵੀ ਤੇ। ਇੱਕ ਮਿੰਟ ਯਾਰ ਇਹ
ਮੈਂ ਸਾਰੇ ਕਲੋਨੀ ਲੈ ਆਖਣਾ ਇਹ ਸ਼ਦਾਈ ਹੋ ਗਏ ਆ।
ਆਈ ਨਹੀਂ ਮੇਰਾ ਸੋਹਣਾ।
ਉਹ ਕਹਿੰਦਾ ਹਲੇ ਤੇ ਆਈ ਨਹੀਂ, ਹਲੇ ਪਹਿਲਾਂ ਹੀ ਨਾ ਰੋਣਾ।
ਨਹੀਂ ਹੁੰਦੀ।
ਓ ਲੈ ਆਂਟੀ ਹੁਣੀ ਆ ਗਏ ਨੇ, ਸੁਖਣ ਵੀ। ਸਤਿ ਸ਼੍ਰੀ ਅਕਾਲ ਆਂਟੀ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਉਹ ਵੇਖ।
ਸਤਿ ਸ੍ਰੀ ਅਕਾਲ, ਕੀ ਹਾਲ ਜੀ?
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਠੀਕ।
ਮੈਂ ਕਿਹਾ ਚੱਲ ਲੱਗਦੇ ਹੱਥ ਤੁਸੀਂ ਵੀ ਨਾਲ ਹੀ ਆ ਜਾਓ।
ਮੈਂ ਕਿਹਾ ਜਿੱਦਾਂ ਮੈਂ ਕਿਹਾ ਜਿੱਦ- ਮੈਂ ਕਿਹਾ ਆਂ- ਆਂਟੀ ਜੀ ਮੇਰੀ ਤੇ ਗੱਲ ਸੁਣੋ, ਮੈਂ ਕਿਹਾ ਜਿ- ਜਿੱਦਾਂ ਇਕੱਠੇ ਹੋ ਗਏ ਤੇ ਜੇ ਕੋਈ ਉਧਰ ਵਹਿੰਦਾ ਹੋਵੇ ਨਾ, ਉਧਰ ਲੱਗਦਾ ਲੜਾਈ ਹੋ ਗਈ ਕਲੋਨੀ 'ਚ ਹੈ।
ਕੀ ਹਾਲ ਜੀ? ਹੋਰ ਭਾਈ ਠੀਕ ਜੀ?
ਉਹਨਾਂ ਨਾ ਉਹਨਾਂ ਨਾ ਉਹਨਾਂ ਨੇ ਆਖਣਾ ਇਹ ਇੱਕ ਲੜਾਈ ਹੋ ਗਈ ਲੱਗਦਾ। ਡੈਡੀ ਕਿੱਧਰ ਗਏ? ਡੈਡੀ ਜੀ ਕਿੱਥੇ?
ਉਹ ਵੇਖੋ ਪਿੱਛੇ। ਦੀਪ ਕਹਿੰਦੇ ਆ
ਓਏ ਉਹ ਜਾਣਾ ਉਹ ਗਲੀ ਥਾਣੀ।
ਉਹ ਲੈ ਅੱਗੇ ਡੈਡੀ ਹੁਣੀ ਅੱਗੇ ਕਹਿੰਦੀ ਉਹ ਪਿੱਛੇ।
ਕੋਈ ਗੱਲ ਨਹੀਂ, ਮੈਂ ਕਿਹਾ ਚੱਲ ਕੋਈ ਨਹੀਂ, ਮੈਨੂੰ ਸਿੰਪਲ ਹੀ ਸਹੀ ਹੈ, ਜਗ੍ਹਾ ਵੱਧ ਆ।
ਇਹ ਜਗ੍ਹਾ ਜੁਗਾ ਵੇਖਣ ਵਾਸਤੇ ਆਏ ਆ ਜੇ ਭਾਜੀ ਹੁਣਾਂ ਨੇ ਲੈਣੀ ਆ। ਵੇਖੋ ਹੁਣ ਮਹਾਰਾਜ ਕੀ ਕਰਦਾ ਸੱਚੇ ਪਾਤਸ਼ਾਹ।
ਅੰਕਲ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ।
ਹਾਲੇ ਜਦੋਂ ਰਜਿਸਟਰੀ ਹੋਏਗੀ ਉਦੋਂ ਆਪਣਾ ਹੋਣਾ।
ਹੁਣ ਵਧਾਈਆਂ ਵਾਲੇ ਕੰਮ
ਆਹੋ, ਉਹ ਮਾਰਿਓ ਨਾ, ਮਾਰਿਓ ਨਾ, ਨਾ ਮਾਰਿਓ, ਜਾਣ ਦੋ, ਜਾਣ ਦੋ ਯਾਰ, ਮਾਰਿਓ ਨਾ ਐਵੇਂ ਕਿਸੇ ਨੂੰ, ਮਾਰਿਓ ਨਾ।
ਲੜ ਪਏ।
ਮੈਂ ਸੋਚਿਆ ਸੱਚੀ ਕਿਹਦੀ ਲੜਾਈ ਹੋ ਗਈ।
ਭੱਜਾ ਹੀ ਆਇਆ ਵਾ।
ਉਹ ਮਾਰਿਓ ਨਾ, ਮਾਰਿਓ ਨਾ, ਨਾ ਮਾਰਿਓ, ਜਾਣ ਦੋ, ਜਾਣ ਦੋ ਯਾਰ, ਮਾਰਿਓ ਨਾ ਐਵੇਂ ਕਿਸੇ ਨੂੰ, ਮਾਰਿਓ ਨਾ।
ਲੜ ਪਏ।
ਮੈਂ ਸੋਚਿਆ ਸੱਚੀ ਕਿਹਦੀ ਲੜਾਈ ਹੋ ਗਈ।
ਭੱਜਾ ਹੀ ਆਇਆ ਵਾ।
ਵੇਲਾ ਰਾਜੂ, ਦਾਣਾ ਪਾਣੀ ਕਿੱਥੇ ਲਿਖਿਆ ਸੀ?
ਅੰਮ੍ਰਿਤਸਰ।
ਅੰਮ੍ਰਿਤਸਰ ਵੇਲਾ ਤੇ ਘੁੰਮਣ ਆਉਣਾ ਸੀ ਵੇਲਾ ਹੈ, ਵਿਆਹ ਗਿਆ ਇਹਨੂੰ ਤੇ ਤੂੰ ਤੂੰ ਅੱਜ ਅ, ਮੈਂ ਕਿਹਾ ਭਾਈ ਹੁਣ ਅੱਜ ਆਪਣੇ ਸਹੁਰੇ ਆਉਣਾ ਸੀ ਕਿ ਨਹੀਂ? ਮੈਂ ਵੀ ਆਉਣਾ ਸੀਗੇ।
ਰਜਾਈ ਦੇ ਦੇ ਕੁੜੀ ਨੂੰ।
ਲੋ ਲੈ ਵੀ ਇੱਧਰ ਆ ਗਿਆ ਮੰਮੀ ਹੁਣਾਂ ਵੱਲ। ਇੱਕ ਤਾਂ ਇੱਕ ਤਾਂ ਯਾਰ ਤੁਹਾਡਾ ਨਾ ਦਰਵਾਜ਼ੇ ਦਾ ਨਹੀਂ ਪਤਾ ਲੱਗਦਾ, ਕੀ ਕਰੀਏ ਵੀ। ਇਹ ਕੀ ਹੋਣ ਡਿਆ ਏ?
ਤੇ ਉਹ ਮੈਨੂੰ ਕਹਿੰਦੇ ਤੂੰ
ਤੁਹਾਨੂੰ ਨੀ ਪਤਾ ਲੱਗਣ ਡਿਆ ਪ੍ਰਾਹੁਣੇ ਆਏ ਆ? ਹਾਂਜੀ ਹਾਂਜੀ, ਕੀ ਹੋਇਆ ਜੀ?
ਤੇ ਭੂਆ ਆਈ।
ਰਾਜੂ ਭਾਜੀ ਤੇ ਲਵਲੀ ਇਹ ਫਸਟ ਟਾਈਮ ਆਏ ਫੇਰਾ ਪਾਉਣ ਵਿਆਹ ਕਰਵਾ ਕੇ।
ਮੈਂ ਨਹੀਂ ਆਈ ਫਸਟ ਟਾਈਮ।
ਉਹ ਫੇਰਾ ਪਾਉਣ ਮੈਂ ਨਾਲੇ ਕਹਿ ਦਿੱਤਾ।
ਮੈਂ ਪਹਿਲਾਂ ਵੀ ਆਈ। ਉਸੇ ਵੇਲੇ ਉੱਠ ਗਏ।
ਇਹ ਮਿੱਟੀ ਪਲੀਤ ਕਾਂਡੀ ਮੇਰੀ ਹੈ।
ਓਏ, ਅਸੀਂ ਨਹੀਂ ਕਹਿੰਦਾ ਮਾਰਦੇ ਡੰਡਾ।
ਹਾਂ, ਅਜੇ ਹੁਣੇ ਪੈਸੇ ਲਾਏ ਹੀ।
ਛੱਡੀ ਘੜੀ ਵੇਖਿਆ ਉਸ ਟਾਈਮ ਹੀ।
ਕਲੋਨੀ 'ਚ ਮਕਾਨ ਵੇਖਿਆ?
ਅੰਕਲ ਹੋਣਾ ਨੇ ਅੰਕਲ ਨੇ ਤੇ ਇਹਨਾਂ ਨੇ ਹੁਣ ਸਲਾਈ ਪੈ ਜਾਣਾ ਉੱਥੇ ਜਾ
ਮੈਂ ਤਾਂ ਵੇਖਿਆ ਹੀ ਨਹੀਂ ਚੱਜ ਨਾਲ ਮਕਾਨ।
ਹੋ ਹੋਰ ਕੀ, ਹੋਰ ਕੀ, ਬੜਾ ਵਧੀਆ ਹਾਂ
ਕੇ। ਉਸ ਦਿਨ ਉੱਥੇ ਗਏ, ਸਾਡੇ ਵੱਲ ਗਏ, ਉੱਥੇ ਸਲਾਈ ਪੈ ਗਏ ਉੱਪਰ, ਹੁਣ ਉੱਧਰ ਫੇਰ ਉੱਪਰ ਚਲੇ ਗਏ।
ਮਕਾਨ ਵੇਖਣ ਕੀ ਕਲਾ ਹੀ ਪੈ ਗਿਆ ਵਾ, ਰੋਲਾ ਪਾ ਪਾ ਕੇ। ਕਲੋਨੀ ਦੇ ਵਿੱਚ ਅੱਜ ਮਹੂਰਤ ਹੋ ਗਿਆ ਨਾ, ਕਿਉਂ ਆ ਗਏ ਆ ਤੇ ਇੱਥੇ ਰੋਲਾ ਵਾਲੇ ਬੰਦੇ ਆ ਜਾਣੇ।
ਲੈ ਵੀ ਡੈਡੀ ਜੀ ਆ ਗਏ ਨੇ। ਹਾਂਜੀ, ਆ ਗਏ ਜੇ? ਹੋ ਆਏ ਤੋ ਰੁਪਏ ਉੱਪਰ ਗਏ ਕਿ ਨਹੀਂ?
ਤੀਜੀ ਮੰਜ਼ਿਲ ਤੇ ਕਬੂਤਰ ਵੇਖ ਕੇ ਆਏ।
ਲਾਈਟ ਆਫ ਕਰ ਦੋ।
ਕਬੂਤਰ ਵੇਖਿਆ ਹੈ? ਅੱਛਾ ਜੀ।
ਬਾਬਾ ਜੀ
ਕਬੂਤਰ ਵੱਜੇ ਆ, ਕਬੂਤਰ ਵੱਜੇ।
ਨਹੀਂ, ਉਹ ਬਾਬਾ ਜੀ ਦਾ ਵੀ ਹੈ ਬੜਾ ਵਧੀਆ ਬਣਿਆ ਉੱਤੇ। ਹਾਂਜੀ,
ਨਾ ਕਬੂਤਰ ਵਿੱਚ ਵੱਜਣ ਦੇ।
ਬੰਦੇ ਤੇ ਪੈਂਦੇ ਆ।
ਆਏ ਨੀ ਕੈਟ, ਆਈ ਕੈਟ।
ਮੈਂ ਬੰਦੇ ਪੈਂਦੇ ਸਾਰੇ।
ਹੋਰ
ਮੋਟਾ ਜਿਹਾ ਵੇਖਣ।
ਬਿੱਲੀ ਵਾਲ ਵੇਖ ਨਾ ਕਿੰਨੀ ਖੁਸ਼ ਹੁੰਦੀ ਹੈ। ਮਿਆਉ ਕਰ ਦੋ, ਮਿਆਉ।
ਗੱਲਾਂ ਕਿੰਨੀਆਂ ਮੋਟੀਆਂ ਆਹੋ, ਖਾਂਦੇ ਪੀਂਦੇ ਘਰ ਦਾ ਹੋਵੇ।
ਹੋਰ ਹੋ ਗਏ ਦੋ।
ਕਿੰਨੀ ਖੁਸ਼ ਹੁੰਦੀ ਹੈ ਬਿੱਲੀ ਵੱਲ ਵੇਖ ਕੇ ਨਾ।
ਮਿਆਉ ਕਰ, ਮਿਆਉ ਕਰੋ, ਮਿਆਉ।
ਕਰ ਦੋ ਮਿਆਉ
ਨਹੀਂ ਨਹੀਂ, ਉਹਨਾਂ ਖਾ ਲਈ।
ਮਿਆਉ।
ਭਾਜੀ ਉੱਥੇ ਚਲ ਗਏ।
ਉਹ ਵੀ ਕਰਦਾ ਹੁਣੇ ਮਿਆਉ ਕਰਨ ਡਿਆ ਸੀ।
ਮੰਮੀ ਕਹਿੰਦੀ ਫੁਲਕੇ ਲਾ ਲੈ ਸੋਨੀ।
ਲਵਲੀ ਹੋਣਾ ਦੇ ਘਰੇ ਆਏ ਸੀਗੇ, ਰੋਟੀ ਰਾਟੀ ਖਾਧੀ ਇੱਥੋਂ ਤੇ ਹੁਣ ਚੱਲੇ ਆ ਘਰੇ ਵਾਪਸੀ। ਹਾਂ, ਕੀ ਚਾਲ ਜਾ ਦਾਦੂ ਡੇ ਆਵਾਜ਼ਾਂ ਮਾਰਨ, ਕਹਿੰਦੇ ਹਰਗੁਣ ਆਈ ਨੀ। ਕਿਹਨੂੰ ਡੇ ਆਵਾਜ਼ਾਂ ਮਾਰਨ ਹੈ? ਤਾਂ ਨੂੰ ਕਹਿੰਦੇ।
ਸਟੋਲ ਦਾ ਪੰਗਾ ਪਿਆ।
ਲੈ ਵੀ ਮਿੱਤਰ ਚੱਲੇ ਨੇ ਪਿਆਰੇ ਘਰਾਂ ਨੂੰ ਹੁਣ। ਮੈਂ ਚਲੋ ਭਾਜੀ ਹੁਣੀ ਚਲਾਉਣਗੇ, ਦਾਸ ਹੁਣੀ ਗੱਡੀ ਚਲਾਉਣਗੇ, ਕਿਉਂਕਿ ਬੜੇ ਚਿਰਾਂ ਬਾਅਦ ਮਿਲੇ ਨੇ ਸੱਜਣ ਪਿਆਰੇ।
ਧੁੱਪ ਤੱਕ ਪਹੁੰਚ।
ਚੰਗਾ ਜੀ, ਬਾਏ ਬਾਏ। ਚੰਗਾ ਜੀ।
ਓਕੇ, ਬਾਏ ਬਾਏ ਜੀ, ਚਲੋ ਘਰਾਂ ਨੂੰ ਜਾਓ। ਇਹ ਬਈ ਮੈਂ ਤਾਂ ਇਹ ਵੀ ਕਾਫੀ ਚਿਰਾਂ ਬਾਅਦ ਬੈਠਾ। ਇਹ ਮੈਂ ਪਤਾ ਕਦੋਂ ਦਾ ਬੈਠਾ ਭਲਾ? ਪਿਛਲੀ ਸੀਟ ਤੇ ਜਦੋਂ ਇੱਕ ਵਾਰੀ ਉਹ ਬਜ਼ੁਰਗ ਨੂੰ ਭਾਲਿਆ ਸੀ, ਬਾਪੂ ਨੂੰ ਭਾਲਿਆ ਸੀ ਨਾ।
ਬਾਪੂ ਨੂੰ, ਹਾਂ, ਬਾਪੂ ਨੂੰ ਭਾਇਆ। ਹਾਂ,
ਹਾਂ, ਹੁਣ ਚੱਲੇ ਆ ਘਰੇ ਵਾਪਸੀ।
ਤੇ ਹੁਣ ਵੈਸੇ ਇਹਨੇ ਇਤਨਾ ਹੀ ਰੱਖਣਾ ਵਾ ਜੇ।
ਅਭੀ ਨਾ ਹੋਣੀ ਹੈ ਕਾਕੇ ਦੀ ਰਹਿਣ ਤੋਂ ਲਈ ਜੀ।
ਹਾਂ, ਮੈਨੂੰ ਲੱਗਾ ਮੇਰੇ ਵਾਲੀ ਗੱਡੀ ਕਿਹਨੇ ਸਟਾਰਟ ਕਰਤੀ ਜੇ।
ਚਲੋ ਚੱਲੀਏ।
ਚਲੋ ਹੁਣ ਚੱਲੇ ਆਪਾਂ ਘਰੇ ਵਾਪਸੀ।
ਘੁੱਟ ਕੇ ਪਾ ਲਓ ਇੱਕ ਵਾਰੀ।
ਹਾਂ, ਬੜੀ ਉਧਰ ਹੀ ਆ।
ਸਾਈਕਲ ਤੇ ਬਹਿਣਾ ਹੀ ਆਂਦੀ।
ਕਹਿੰਦੀ ਮੈਂ ਸਾਈਕਲ ਤੇ ਬਹਿਣਾ ਵਾ।
ਚਲੋ ਆ ਗਈ।
ਚੱਲ ਇਹ ਸਾਈਕਲ ਤੇ ਆਜੂਗੇ, ਅਸੀਂ ਚੱਲੀਏ।
ਆਹੋ।
ਹੈਂ, ਲੈ ਬੰਦਾ ਇੱਕ ਚਾਹੀਦਾ ਸਟੈਂਡ ਚੁੱਕਣ ਵਾਸਤੇ ਮੈਨੂੰ।
ਸਟੈਂਡ ਚੁੱਕੋ ਅੰਮਾ, ਸਟੈਂਡ ਚੁੱਕੋ।
ਚਲੋ ਫੜਾ। ਲਵਲੀ ਕਿੱਥੇ ਗਈ?
ਚਲੋ ਮੰਮੀ, ਤੁਹਾਨੂੰ ਚ ਕਰ ਦੋ ਉਹਨਾਂ ਨੂੰ।
ਨਹੀਂ ਨਹੀਂ ਨਹੀਂ,
ਚਲੋ ਬੈਠੋ ਬੈਠੋ।
ਪਾਰੂ ਕਰ ਲੈਣ ਦੋ ਪਾਰੂ।
ਚੱਲ ਉਹਨੂੰ ਮਾਸੜ ਨੂੰ ਮਿਲ ਲਾ।
ਓਕੇ ਬਾਏ, ਸਤਿ ਸ਼੍ਰੀ ਅਕਾਲ Angel, Bye bye, ਟਾਟਾ, ਪੱਕਾ।
okay. ਆਇਓ ਫੇਰ, ਫੇਰ ਆਇਓ। ਓਕੇ ਬਾਏ। ਉੱਡ ਗਿਆ।
Okay, bye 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 Angel. ਨਵਾਂ ਸਾਈਕਲ ਲੈ ਗੇੜੀਆਂ ਲਈ ਲਾਉਣ ਗਲੀ ਦੇ ਵਿੱਚ, ਝੂਟੇ ਲੈ ਰਹੀ ਝੂਟੇ ਮਾਟੇ।
ਮੈਂ ਰੋਜ਼ ਲਾਣੀ ਸੀ।
ਉਹ ਵੀ ਦੂਜਾ ਵੀ ਡਿਆ ਹੂਟੇ ਲੈਣਾ ਉਹ ਪਰਲੀ ਸਾਈਡ।
ਉਹ ਦੂਜਾ ਆਪਾਂ ਅਸੀਂ ਦੋਨੇ ਰੇਸ
ਚੱਲ ਜਾ ਸੀਟੀ ਕੋ
ਹਾਂ,
ਲਾਉਂਦੇ ਹੁੰਦੇ ਆ।
ਚੱਲੀ ਸੀਟੀ ਕੋ।
Side please.
ਆ ਵੇਖੋ ਉਹਦੇ ਕੋਲ ਸਾਈਕਲ ਆ, ਉਹ ਵੀ ਡਿਆ ਹੂਟੇ ਲੈਣ ਵੀ ਆ, ਉਹ ਜਾਂਦਾ ਹੀ ਬਾਹਰ।
ਆ ਦੂਜੇ, ਆ ਦੂਜਾ ਵੀ ਆ ਗਿਆ ਨੇ।
Bye bye. ਉਹ ਗਾੜੀ ਨਾ ਵੱਜੀ।
ਉਹ ਸੰਦੀਪ ਨੂੰ ਬਾਏ ਕਰਨ ਦੀ।
ਚਲੋ ਠੀਕ ਆ ਜੀ ਸ਼ਾਹ ਜੀ, ਓਕੇ, ਚੰਗਾ ਹੈ ਭਾਜੀ, ਸਤਿ ਸ਼੍ਰੀ ਅਕਾਲ ਜੀ।
ਉਹ ਕੁੜੀ ਤੇਰੀ ਗੱਡੀ 'ਚ ਨਹੀਂ ਬਹਿਣ ਦੀ। ਚੱਲ ਜਾ ਮੰਮਾ ਕੋ। ਚੱਲ ਆ ਜਾ।
Bye.
ਉਹਨੂੰ ਕਹਿੰਦੀ ਬਾਏ।
ਬਾਹਰ ਦੀ ਸ਼ਕੀਨ ਹੈ ਨਾ।
ਆਹੋ, ਉਹਦੇ ਕੋ ਨਹੀਂ ਜਾਣਾ।
ਆਇਓ ਫਿਰ ਜਰਾ।
ਬਾਏ, ਆਜੋ।
Okay, bye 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 bye.
Bye.
ਚਲੋ ਯਾਰ ਚੱਲ ਗਏ ਹੁਣ। ਆ ਆ ਕਿਹਦੀ ਕਿੱਟ ਆ?
ਸਾਡੀ ਆ, ਸਾਡੀ ਆ।
ਅੱਛਾ ਅੱਛਾ, ਫੜੋ, ਇਹ ਨਾ ਰਹਿ ਜੇ ਕਿਤੇ। ਰਾਜੂ ਨੇ ਸਵੇਰੇ ਪੜ੍ਹਨ ਨਹੀਂ ਜਾਣਾ ਸਕੂਲੇ। ਆਏ ਹਾਏ, ਆ ਜਾ ਰਾਜੂ ਵੀਰ।
ਨਵੀਂ ਨਵੀਂ ਐਡਮਿਸ਼ਨ ਕਰਾਈ ਇਹਨਾਂ ਦੀ।
ਹੁਣ ਰਾਜੂ ਵੀਰ ਗੱਲਾਂ ਖੂਬ ਸਾਰੀਆਂ ਕਰਨੀਆਂ ਨੇ, ਠੀਕ ਹੈ?
ਓਕੇ ਹਾਂਜੀ।
ਓਕੇ ਚੰਗਾ ਏ ਭਾਜੀ, ਹੁਣ ਮੈਂ ਨਾ ਬਟਾਲੇ ਜਾ ਕੇ ਵਲੋਗ ਬਣਾਉਣਾ, ਮੁੜ ਕੇ ਕਹਿੰਦੇ ਚੱਲਦੀ ਗੱਡੀ ਤੇ ਫੋਨ ਬੜਾ ਚਲਾਉਂਦਾ। ਲੈ ਵੀ ਆਪਣੇ ਵੱਲੋਂ ਫਾਸਟ ਟੈਗ ਕਿਤੇ ਨਹੀਂ ਲੱਗਾ ਹੋਇਆ, ਫਾਸਟ ਟੈਗ ਲਾਤਾ ਵੀ ਦੇਖ ਲਓ, ਇੱਧਰ ਵੀ ਨਹੀਂ ਕਿਤੇ ਲੱਗਾ ਹੋਇਆ, ਠੀਕ ਆ। ਤੇ ਆਪਣੀ ਗੱਡੀ ਇਦਾਂ ਲਗਾਵਾਂਗੇ, ਇਦਾਂ ਹੀ ਵੇਖਦੇ ਭਲਾ ਲਗਾਉਂਦੇ ਆ, ਵਾਕ ਵੀ ਕਿੰਨੀ ਕੁ ਭਲਾ। ਚਲੋ ਬਈ ਸ਼ੇਰਾ, ਓਕੇ ਹੋ ਗਿਆ ਕੰਮ। ਵੇਖਿਆ ਇਹ ਵਾਕ ਵੀ ਕਣੀ। ਰਾਜੂ ਦਾ ਨਾਂ ਹੀ ਬੜਾ ਵਾ ਤੇ ਰਾਜੂ ਦਾ ਨਾਂ ਹੀ ਬੜਾ ਤੇ ਨਾਂ ਚੱਲਦਾ ਰਾਜੂ ਦਾ ਕਹਿੰਦੇ ਵੀ ਰਾਜੂ। ਲੈ ਵੀ ਪਹੁੰਚ ਗਏ ਹੁਣ ਰਾਜੂ ਹੁਣਾਂ ਦੇ ਘਰੇ ਤੇ ਰਾਜੂ
ਚੰਗਾ ਭਾਜੀ।
ਆਇਓ ਭਾਜੀ ਪਿੱਛੇ
ਹੁਣੀ ਚੱਲੇ। ਚੰਗਾ ਬਾਊ ਜੀ, ਨਹੀਂ ਹੁਣ ਬਾਅਦ ਚ ਬਾਅਦ ਚ ਆਵਾਂਗੇ ਹੁਣ।
ਚੰਗਾ ਭੈਣੇ। ਉਹ ਵੀ ਬੋਤਲ ਲੈ ਆਈ। ਕਿਹੜੀ ਬੋਤਲ? ਮੈਨੂੰ ਨੀ ਪਤਾ, ਲੈ ਆਈ ਉਹੀ ਵਾਲੀ।
ਹੂੰ।
ਚੰਗਾ, ਬਾਏ।
ਓਕੇ ਸਾਹਿਬ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਚੰਗਾ ਭਾਬੀ, ਚੰਗਾ ਨਾ।
ਚੰਗਾ, ਬਾਏ ਬਾਏ। ਠੀਕ ਆ ਜੀ, ਓਕੇ ਭਾਜੀ, Thank you, ਤੁਹਾਡੇ ਕਰਕੇ ਅਸੀਂ ਵੀ ਹੋ ਆਏ।
ਚੰਗਾ ਬਾਊ ਜੀ, ਬਾਏ ਬਾਏ। ਨਹੀਂ ਕੋ- ਕੋਈ ਨਹੀਂ ਕੋਈ ਨਹੀਂ, ਓਕੇ ਚੰਗਾ ਜੀ, ਓਕੇ ਰਾਜੂ ਹੈ, ਓਕੇ ਮੇਰਾ ਵੀਰ। ਚਲੋ ਚੱਲੀਏ ਹੁਣ ਘਰੇ। ਐ ਮੀਆਂ ਬੀਬੀ ਸ਼ਟਰ ਦੇ ਚੁੱਕਣ ਹੁਣ। ਚਲੋ ਜੀ ਜਾਓ ਪਈ ਹੁਣ। ਲੈ ਔਖਾ ਇਹਨਾਂ ਦਾ ਹੁਣ। ਇਹ ਸੁੱਤਾ ਪੋਤਾ। ਆਹ ਗੱਡੀ ਲਾਤੀ ਹੁਣ ਕਿਸੇ ਨੇ, ਇਹ ਵੀ ਪੰਗਾ ਹੀ ਪੈ ਗਿਆ। ਕੈਮਰੇ 'ਚ ਵੇਖਣਾ ਮੈਂ।
ਫਿਰ ਇਹਦੀ ਉੱਤੋਂ ਫਰਾਕ ਲਾ ਤੂੰ।
ਲੈ ਲੈ ਵੇਖਿਆ ਹੀ ਤੇ ਹੁਣੇ ਰੀਣੀ ਕਰਨ ਲੱਗ ਪਈ ਡੈਡੀ ਨੂੰ ਵੇਖ ਕੇ।
ਤੁਰਿਆ ਫਿਰਿਆ ਨੀ।
ਹਾਂ ਕੌਣ ਜੀ? ਸਤਿ ਸ਼੍ਰੀ ਅਕਾਲ ਭੈਣ ਜੀ। ਭੈਣ ਜੀ ਸਤਿ ਸ਼੍ਰੀ ਅਕਾਲ। ਸੋਚ ਦੱਬਣਾ ਸੀ।
ਸੋਚ ਦੱਬਣਾ ਜਾਂਦੇ।
ਹਾਂ
ਪੱਖਾ ਨਹੀਂ ਚਲਾਉਣਾ। ਹਾਈ।
ਉੱਥੇ ਟੇਪ ਲਾਈ ਹੈ ਨਾ ਇੱਥੇ ਨਾ ਖਲੋ ਕੇ ਨਾ ਚੁੰਗਲਾਂ ਜਿਹੀਆਂ ਵੜਦੀ ਤੇ ਫਿਰ ਉਹ ਸੰਦੀਪ ਨੇ ਟੇਪ ਲਾਤੀ ਹੈ। ਵੇਖ ਨੱਪਦੀ, ਵੇਖੇ ਸੁੱਚ ਵੇਖੇ, ਪੱਖਾ ਲਾਤਾ, ਉਹ ਪੱਖਾ ਲਾਤਾ ਇਹਨੂੰ। ਬੰਦ ਕਰ ਦੋ, ਬੰਦ ਕਰ ਦੋ।
ਖੁਸ਼ ਹੋ ਗਈ।
ਚੱਲ ਇਹ ਹੋ ਗਿਆ ਬੰਦ।
ਹੁਣ ਲਵਲੀ ਹੋਣਾ ਘਰ ਵੀ ਸੋਚੇ ਨਾ ਕਿ ਇਸ ਤਰ੍ਹਾਂ ਹੀ ਕਰਦੇ ਆ।
ਸੋਹਣਾ ਬਾਬੂ ਸੋਹਣਾ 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 ਸੋਹਣਾ। ਸਤਿ ਸ਼੍ਰੀ ਅਕਾਲ ਨਹੀਂ ਕਰਨੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਇੱਧਰ ਨੂੰ। ਸਤਿ ਸ਼੍ਰੀ ਅਕਾਲ ਬਾਬੂ ਜੀ। ਮੰਮੀ ਕਰਨਾ ਸਤਿ ਸ਼੍ਰੀ ਅਕਾਲ। ਮੰਮੀ ਕਰਨਾ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਰੋ। ਸੋਹਣੇ ਮਿੱਠੇ
ਗੁਬਾਰੇ ਲੈ ਲਓ ਗੁਬਾਰੇ।
ਸੋਹਣੇ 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 ਗੁਬਾਰੇ। ਕਿੱਥੇ ਗੁਬਾਰੇ? ਗਿੱਧਾ ਵੀ ਪਾਉਣਾ।
ਕਿੰਨੀ ਖੁਸ਼ ਹੋਈ ਹੈ।
ਸੋਹਣੇ ਸੋਹਣੇ ਬਹੂ ਦੀਆਂ ਚੂੜੀਆਂ ਕਿੱਥੇ? ਚੂੜੀਆਂ ਚੂੜੀਆਂ
ਚੂੜੀਆਂ ਸਾਰੀਆਂ ਟੁੱਟੀਆਂ ਈ।
ਚੂੜੀਆਂ ਟੁੱਟ ਗਈਆਂ ਚੂੜੀਆਂ।
ਮੈਂ ਵੇਖੀਆਂ ਤੇ ਸਾਰੀਆਂ ਟੁੱਟੀਆਂ।
ਉਹਨੇ ਮਹਿੰਗੀਆਂ ਵੱਡੀਆਂ ਦਿੱਤੀਆਂ।
ਆਹ ਉਦਣ ਛੋਟਾ ਆ ਗਿਆ ਸੀ ਨਾ ਸੂਟ ਜਿਹੜਾ ਮੰਮੀ ਹੁਣਾਂ ਦਿੱਤਾ ਸੀ ਤੈਨੂੰ, ਭਾਜੀ ਹੁਣੇ ਲੈ ਕੇ ਆਏ ਉਹ ਹੀ ਨਾ, ਇਹ ਸਾਈਜ਼ ਵੱਡਾ ਲੈਂਦਾ ਲੋਹੜੀ ਤੇ।
ਹੂੰ, ਲੋਹੜੀ ਤੇ।
ਅੱਛਾ ਅੱਛਾ, ਹਾਂ, ਵੱਡਾ ਹੀ ਆ। ਇਹ ਆਊ ਪੂਰਾ, ਇਹ ਪੂਰਾ ਹੋਣੀ ਆਉਣਾ।
ਐਨ ਕਰ ਭਲਾ।
ਹੂੰ।
ਆਹੋ ਠੀਕ ਹੈ ਵੀ, ਪਰ ਇਹ ਵੀ ਗਰਮੀਆਂ ਤੇ ਭਾਵੇਂ ਲੈ ਆਉਂਦੀ।
ਹਾਲੀ ਉਹ ਆਇਆ ਨਹੀਂ ਹੋਣਾ ਮੇਰੇ ਹਿਸਾਬ ਨਾਲ ਗਰਮੀਆਂ ਦਾ ਸਟਾਕ।
ਚਲ ਕੋਈ ਨਹੀਂ, ਉਹ ਇਹ ਫਿਰ ਪਾ ਦਈ ਹੁਣ ਚੰਗਾ, ਕਿਉਂਕਿ ਇਹੋ ਦਿਨ ਆ ਦ- ਦਿਨ ਦਸ ਆ ਵਿੱਚ ਕਿ ਨਹੀਂ ਡਰ ਜੀ।
ਹੁਣ ਪਾ ਦਾਂਗੇ।
ਉਹ ਲੈ ਲੈ ਉਹਨੂੰ ਬਸ ਉਹ ਲੋਗੋ ਜਿਹਦੀ ਹੁੰਦੀ ਬਸ ਉਹ ਖਿੱਚਣ ਦੀ।
ਇਹਦੇ ਵਾਸਤੇ ਤਾਂ ਹਾਲੇ ਫਰਵਰੀ ਦੀ ਵੀ ਰਹਿਣੀ ਠੰਡ। ਪਜਾਮੀਆਂ ਵੱਡੀਆਂ ਦੇ ਦਿੰਦੇ ਵਾਵਾ ਹਨਾ।
ਹੂੰ।
ਹੂੰ।
ਲੈ ਲੈ ਲੈ।
ਉਹ ਚੀਜ਼ਾਂ ਛੋਟੀਆਂ ਦਿੰਦੇ, ਜੇ ਹੋਰ ਵੱਡਾ ਲਓ ਤੇ ਫਿਰ ਪਜਾਮੀਆਂ ਹੋਰ ਵੱਡੀਆਂ ਹੋਣ।
ਆਹ ਡਬਲ ਹੈ ਕੀ ਆ? ਆਹ ਡਬਲ ਹੈ।
ਚੱਲ ਠੀਕ ਹੈ, ਨਹੀਂ ਨਹੀਂ ਸਹੀ ਆ, ਹੈ ਤਾਂ ਸਹੀ ਆ ਵੀ, ਪਰ ਮੰਮੀ ਆ ਹੈ ਤਾਂ ਸਹੀ।
ਆ ਕੀ ਵਿੱਚ ਕਮੀਜ਼ ਕਿ ਡਬਲ ਆ?
ਅਸੀਂ ਕਹਿੰਦੇ ਨਾ ਜਦੋਂ ਬੱਚਾ ਚੁੱਕੀ ਦਾ ਨਾ ਤਿਲਕਦੇ ਬਹੁਤ ਯਾਰ।
ਨਹੀਂ ਸੀ, ਆ ਵੀ ਵੱਖਰਾ ਵੱਖਰਾ ਵਾ। ਅੱਛਾ ਅੱਛਾ।
ਅੱਛਾ ਅੱਛਾ, ਡਬਲ ਵਾ।
ਇਨਰ ਵੱਖਰਾ ਵਾ।
ਅੱਛਾ।
ਅੱਛਾ ਆ ਡਬਲ ਵੀ
ਆ ਇਹਦੇ ਨਾਲ ਲੱਗਾ ਕਲਰ।
ਹੂੰ, ਸਿੰਗਲ ਵੀ ਪਾ ਸਕਦੇ ਉੱਤੋਂ ਦੀ।
ਆ ਵੀ ਡਬਲ।
ਹੂੰ।
ਹੂੰ। ਚਾ ਚਾ ਆ ਕਰੋ, ਆ ਕਰੋ, ਬੁੱਗੇ ਚ ਕੀ ਪਾਇਆ? ਹਾਂ ਨਹੀਂ, ਕੁਛ ਨਹੀਂ ਪਾਇਆ, ਕੁਛ ਨਹੀਂ ਪਾਇਆ। ਹੁਣ ਡੱਬਾ ਨੂੰ ਫੜਾ ਦੇ।
ਡੁਮ ਡੁਮ ਡੁਮ।
ਆਉ ਨਹੀਂ ਵੇਖਣਾ। ਡਮ ਡਮ ਡਮ।